ਆ ਲਓ ਜੀ ਦੋਸਤੋ, ਇਹ ਜੀ ਫਰੂਟ ਕੰਪਨੀ, ਆਪਣੀ ਦੁਕਾਨ ਸੋਲਾਂ ਨੰਬਰ ਸਬਜ਼ੀ ਮੰਡੀ 'ਚ।
ਹੋ ਜਾਂਦੇ ਵੀਹ। ਚੱਲ ਤੋਲ ਯਾਰ।
ਜੋ ਜੀ ਬੇਸਬਰੀ ਨਾਲ ਲੋਕਾਂ ਨੂੰ ਇੰਤਜ਼ਾਰ ਤੇ ਮੌਸਮੀ ਦੀ ਗੱਡੀ ਦਾ। ਆਹ ਦੇਖੋ, ਮੌਸਮੀ ਦੀ ਗੱਡੀ ਆਈ ਆ ਆਪਣੀ ਸ਼ੌਪ ਸ਼ੌਪ ਤੇ। ਡਾਇਰੈਕਟ ਸਿੱਧੀ ਮਹਾਰਾਸ਼ਟਰ ਤੋਂ ਗੱਡੀ ਆ। ਕਸਟਮਰਾਂ ਨੂੰ ਇੰਤਜ਼ਾਰ ਹੁੰਦਾ ਹੈ, ਹਰ ਸਾਲ ਗੱਡੀ ਦਾ ਹੁੰਦਾ, ਡਾਇਰੈਕਟ ਗੱਡੀ ਆਉਂਦੀ ਆ। ਸ਼ੌਪ ਦੇਖ ਲਓ ਆਪਣੀ, ਏਜੀ ਫਰੂਟ ਕੰਪਨੀ ਆ। ਆਹ ਸ਼ੌਪ ਆਪਣੀ, ਠੀਕ ਹੈ ਜੀ।
ਨਾਲ ਨੂੰ ਲਾ, ਨਾਲ ਨੂੰ ਮੋੜ।
ਸਿੱਧੀ ਡਾਇਰੈਕਟ ਮੌਸਮੀ ਹੁੰਦੀ ਆ ਆਪਣੀ ਬਾਗ ਚੋਂ। ਗੱਡੀ ਖੁੱਲ੍ਹ ਚੁੱਕੀ ਆ ਤੇ ਹੁਣ ਇਹਦੀ ਭਰਤੀ ਸ਼ੁਰੂ ਹੋ ਗਈ। ਕਸਟਮਰਾਂ ਦੀ ਡਿਮਾਂਡ ਆ, ਫਿਰ ਡਿਮਾਂਡ ਜਿੰਨੀ ਹੈਗੀ ਸਭ ਨੂੰ ਉਸ ਹਿਸਾਬ ਨਾਲ ਦਿੱਤੀ ਜਾਊਗੀ। ਦੇਖੋ।
ਚੱਕ ਲੈ ਵੀ ਆ ਬੋਰੀਆਂ ਢੇਰੀ ਕਰ ਲੈ। ਦਵਾ ਦਾ ਭਰ ਦੋ ਪਹਿਲਾਂ ਉਹ ਬੰਨੇ ਥੱਲੇ ਹੈਂ।
ਲਓ ਜੀ। ਚੈੱਕ ਕਰੋ, ਇੱਕ ਨੰਬਰ ਮੌਸਮੀ ਹੁੰਦੀ ਹੈ।
ਉਹ ਵੀਰੇ, ਮੈਂ ਵੀ ਇੱਧਰ ਨੂੰ ਖੜਾ, ਮੇਰੀ ਮਾੜੀ ਉਹ।
ਦੇਖੋ ਜੀ, ਦੇਖੋ।
ਫੋਟੋ ਤਾਂ ਬਣਾ। ਮੈਂ ਵੀ।
ਹਾਂਜੀ ਦੋਸਤੋ, ਆ ਲਓ ਜੀ, ਆ ਸਾਡਾ ਉਮਰ।
ਚਲੋ ਜੀ, ਚਲੋ, ਉੱਥੇ ਖੜ ਕੇ ਭਰੋ ਨਹੀਂ ਕੱਟੇ ਭਰੋ ਆ ਕੱਟੇ ਭਰੋ।
ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਪੂਰੀ ਚੀਕਨੀ ਮੌਸਮੀ ਹੈ ਜੀ, ਪੂਰੀ ਇੱਕ ਨੰਬਰ।
ਉਮਰਾ ਫੜਿਆ ਆ, ਭਰੋ ਗੱਲ।
आजा आजा, कितना भर दूं?
ਆ ਦੇਖੋ ਜੀ, ਹੁਣ ਭਰਤੀ ਸ਼ੁਰੂ ਹੋਊਗੀ।
ਆ ਬੋਰੀਆਂ ਲੈ ਤੇ ਯਾਰ ਉੱਪਰ ਚੱਕੋ।
जा यार।
ਆ ਦੇਖ ਲਓ ਜੀ।
ਅੱਛਾ।
ਹੁਣ ਜਿਹਨੇ ਲੈਣੀ ਹੈ ਤੇ ਸਿੱਧੀ ਡਾਇਰੈਕਟ ਏਜੀ ਫਰੂਟ ਕੰਪਨੀ ਤੇ ਪਹੁੰਚ ਸਕਦਾ।
ਉਹ ਚੱਕ ਲਿਆ ਤਾਂ।
ਕੰਟੈਕਟ ਨੰਬਰ ਵੀ ਸਾਰਾ, ਜਿਹਨੇ ਆਰਡਰ ਕਰਨਾ। ਭਰਤੀ ਸ਼ੁਰੂ ਹੋਣ ਵਾਲੀ ਆ।
ਆਇਓ ਫਿਰ।
ਆਜੋ, ਜਿਹਨੇ ਮੌਸਮੀ ਲੈਣੀ ਹੈ ਤਾਂ ਆਜੋ ਜਲਦੀ।
ਲੈ ਲਓ, ਲੈ ਲਓ, ਉਹ ਲੈ ਲਓ, ਕੋਈ ਗੱਲ ਨਹੀਂ।
ਪੂਰਾ ਵੱਡਾ ਟਰਾਲਾ ਹੈ ਮੌਸਮੀ ਦਾ।
ਉਹ ਗਿੰਨਾ ਜਾਵੇ।
ਅਮਰੂਦ ਦਾ ਚੈੱਕ ਕਰੇ।
ਆ ਲੋ, ਜਿਨ੍ਹਾਂ ਦਾ ਆਰਡਰ ਸੀ ਉਹ ਉਹਨਾਂ ਦਾ ਆਰਡਰ ਭਰੇ ਜਾ ਰਹੇ ਨੇ। ਆ ਦੇਖੋ, ਭਰਤੀ ਹੋ ਰਹੀ ਹੈ ਵੀਹ ਕਿਲੋ।
ਪੀਲਾ ਦਾਣਾ।
ਵੀਹ ਕਿਲੋ ਦੀ ਭਰਤੀ ਹੋ ਰਹੀ ਹੈ ਵੀਡੀਓ ਚ।
ਬੋਰੀ ਚ ਸਹੀ ਕਰ ਮਾੜੀ, ਉੱਤੇ ਨੂੰ ਕਰ। ਆਇਆ ਤੇ ਇਧਰੋਂ, ਹਾਂ, ਇਧਰੋਂ ਥੱਲੇੋਂ ਆ ਦੇ ਮੂੰਹ 'ਚ। ਹਾਂ, ਸਹੀ ਗੱਲ ਆ, ਚੱਲ।